ਆਈ ਸੀ ਅਕਾਲ ਪਿੱਛੇ ਜਿਹੇ, ਰੌਲਾ ਪਾ ਕੇ ਬਹਿ ਗਏ, ਕਹਿੰਦੇ ਜੀ ਵਿਰੋਧ ਕਰੋ, ਵਿਰੋਧ ਕਰੋ। ਵੀ ਜੇ ਕੋਈ ਬੰਦਾ ਚੰਗਾ ਐਕਟਰ ਸਿੱਖੀ ਦੀ ਗੱਲ ਕਰ ਰਿਹਾ ਤੇ ਕਰ ਲੈਣ ਦਿਓ। ਪ੍ਰਚਾਰ ਕਰ ਰਿਹਾ ਤੁਹਾਡਾ, ਉੱਥੇ ਗੱਲ ਕਰੇਗਾ, ਬੱਚੇ ਬਾਣਾ ਵੇਖਣਗੇ, ਪੱਗ ਵੇਖਣਗੇ, ਦਾੜ੍ਹੀ ਵੇਖਣਗੇ, ਉਹਨਾਂ ਦਾ ਜੀ ਕਰੇਗਾ ਚਲੋ ਯਾਰ ਸਿੰਘ ਸਜੀਏ, ਗੁਰੂ ਵਾਲੇ ਬਣੀਏ। ਵੱਡੀ ਪੱਧਰ ਤੇ ਪ੍ਰਚਾਰ ਹੋਏਗਾ, ਕੋਈ ਕਰਨ ਲੱਗਾ ਕਰ ਲੈਣ ਦਿਓ। ਲੱਤਾਂ ਅਸੀਂ ਸਾਰਿਆਂ ਨੇ, ਤੁਸੀਂ ਜੀ ਫਿਰ ਗੱਡੀ, ਜੇ ਹੁਣ ਅਗਲਾ ਇਹ ਕਹਵੇ, ਇਹ ਕਹਿਣ ਬਾਬੇ ਗੁਲਾਬ ਸਿੰਘ ਵਰਗੇ ਵੀ ਲੈ ਲਾਹੀ ਪੱਗ ਆ, ਛੱਡ ਦਾੜ੍ਹੀ, ਮੈਨੂੰ ਨਹੀਂ ਲੋੜ, ਮੈਂ ਲੱਗਿਆ ਗਾਉਣ ਉੱਤੇ, ਲੈ ਕੇ ਕਿਸੇ ਬੀਬੀ ਨੂੰ ਇੱਥੇ ਤੇ ਸਟੇਜ ਦੇ ਉੱਤੇ ਗਾਉਣ ਤੇ, ਇਹਨਾਂ ਦੇ ਤੇ ਵੈਸੇ ਹੀ ਜਿਹੜੇ ਹਿਸਾਬ ਨਾਲ ਇਹਨਾਂ ਦੀ ਆਵਾਜ਼ ਵਧੀਆ ਹੈ ਤੇ ਇਹਨਾਂ ਨੇ ਚੱਲ ਹੀ ਪੈਣਾ, ਗਾਉਣ ਵਾਲਿਆਂ ਨੂੰ ਫੇਲ ਕਰ ਦੇਣਗੇ ਤੇ ਗੱਡੀਆਂ ਭਾਵੇਂ 50 ਰੱਖੀ ਫਿਰਨ, ਫਿਰ ਕਿਸੇ ਨੇ ਗੱਲ ਕਰਨੀ ਹੈ? ਗਾਉਣ ਵਾਲੇ ਬਣ ਕੇ ਕਰੋ, ਫਿਰ ਕੋਈ ਨਹੀਂ ਪੁੱਛਦਾ। ਪਰ ਚੋਲੇ ਵਾਲੇ ਕੋਲ ਗੱਡੀ ਕਿੱਥੋਂ ਆ ਗਈ? ਚੋਲੇ ਵਾਲੇ ਕੋਲ ਸੁੱਖ ਸਹੂਲਤਾਂ ਕਿੱਥੋਂ ਆ ਗਈਆਂ? ਆਹੀ ਸਾਡੇ ਅੰਦਰ ਜੈਲਸ।